ਪੰਜਾਬੀਆਂ 'ਚ ਹੁਣ ਬੜੀ ਇੱਕ ਆਮ ਗੱਲ ਹੈ ਕਿ ਪੰਜਾਬੀ ਬਾਹਰ ਜਾ ਰਹੇ ਹੈ, Canada ਜਾ ਰਹੇ ਹੈ। ਜਦੋਂ ਸਵਾਲ ਕੀਤਾ ਜਾਂਦਾ ਹੈ ਕਿ ਕਿਉਂ ਜਾ ਰਹੇ ਹੋ, ਤਾਂ ਸਿੱਧਾ ਜਵਾਬ ਆਉਂਦਾ ਕਿ ਹੁਣ ਇੱਥੇ ਕੁਝ ਨਹੀਂ ਰਹਿ ਗਿਆ, ਹੁਣ ਇੱਥੇ ਖੇਤੀ 'ਚ ਕੁਝ ਨਹੀਂ ਬਚਦਾ, ਹੁਣ ਇੱਥੇ ਸਾਨੂੰ ਨੌਕਰੀ ਨਹੀਂ ਲੱਭਦੀ, ਕਮਾਈ ਹੈ ਨਹੀਂ, ਲਿਵਿੰਗ ਸਟੈਂਡਰਡ ਨਹੀਂ ਸਾਡਾ ਬਣ ਪਾਉਂਦਾ, ਉੱਧਰ ਜ਼ਿੰਦਗੀ ਬਿਹਤਰ ਹੈ ਅਤੇ ਉੱਥੇ ਜਾ ਕੇ ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ। ਪਰ ਯਾਦ ਰੱਖਿਓ, ਮਿਹਨਤ ਤਾਂ ਅਸੀਂ ਇੱਥੇ ਵੀ ਬਹੁਤ ਕਰਦੇ ਸੀ। ਇੱਥੇ ਮਿਹਨਤ ਕਰਕੇ ਹੀ ਅਸੀਂ ਤਰੱਕੀ ਦੀਆਂ ਨਵੀਆਂ ਰਾਹਾਂ, ਨਵੀਆਂ ਬੁਲੰਦੀਆਂ ਨੂੰ ਛੂਹਿਆ ਸੀਗਾ, ਤੇ ਫਿਰ ਅੱਜ ਸਾਨੂੰ ਕੀ ਹੋ ਗਿਆ? ਸਵਾਲ ਇਹ ਹੈ ਕਿ ਕੀ ਅਸੀਂ ਰਿਸਰਚ ਕੀਤੀ ਕਿ ਇੱਥੇ ਸਾਡੇ ਕੋਲ ਅਵੇਲੇਬਲ ਕੀ ਕੀ ਹੈ, ਖਾਸ ਤੌਰ ਤੇ ਖੇਤੀ ਦੇ ਵਿੱਚ? Punjab ਖੇਤੀਬਾੜੀ ਯੂਨੀਵਰਸਿਟੀ ਲਗਾਤਾਰ ਰਿਸਰਚ ਦੇ ਖੇਤਰ ਵਿੱਚ ਬੜੇ ਮਾਰਕੇ ਮਾਰ ਰਹੀ ਹੈ, ਨਵੀਆਂ ਚੀਜ਼ਾਂ ਸਾਨੂੰ ਪੇਸ਼ ਕਰ ਰਹੀ ਹੈ, ਪਰ ਸਾਡੇ ਤੱਕ ਪਹੁੰਚ ਪਾ ਰਹੀਆਂ ਕਿ ਨਹੀਂ ਪਹੁੰਚ ਪਾ ਰਹੀਆਂ? ਖਾਸ ਤੌਰ ਤੇ ਅੱਜ ਦੀ ਇਹ ਇੰਟਰਵਿਊ ਨੌਜਵਾਨ ਕਿਸਾਨਾਂ ਵਾਸਤੇ, ਉਹਨਾਂ ਵਾਸਤੇ ਜੋ ਹਤਾਸ਼ ਹੋ ਕੇ ਸੋਚ ਰਹੇ ਕਿ ਹੁਣ ਖੇਤੀ 'ਚ ਕੁਝ ਨਹੀਂ ਬਚਿਆ, ਖੇਤੀ ਲਾਹੇਵੰਦ ਨਹੀਂ ਹੈ। ਰਮਨਦੀਪ ਸਿੰਘ ਜੀ ਖੇਤੀ ਮਾਹਰ ਨੇ, ਸਾਡੇ ਨਾਲ ਜੁੜੇ ਹੋਏ ਨੇ, ਮਾਰਕੀਟਿੰਗ ਮਾਹਰ ਨੇ Punjab ਖੇਤੀਬਾੜੀ ਯੂਨੀਵਰਸਿਟੀ ਤੋਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਰਮਨਦੀਪ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਕੀਤੀ ਹੈ, ਬੜੀ ਹਤਾਸ਼ਾ ਹੈ ਨੌਜਵਾਨਾਂ 'ਚ ਕਿ ਖੇਤੀ 'ਚ ਹੁਣ ਕੁਝ ਨਹੀਂ ਬਚਦਾ। ਯੂਨੀਵਰਸਿਟੀ ਕੋਈ ਐਸੇ ਐਫਰਟਸ ਕਰ ਰਹੀ ਹੈ ਕਿ ਖੇਤੀ ਦੇ ਵਿੱਚ ਕੁਝ ਬਚ ਸਕੇ ਤੇ ਕੋਈ ਐਸੇ ਐਫਰਟਸ ਹੋਏ ਹੈ?
ਦੇਖੋ, ਇਹਦੇ ਵਿੱਚ ਇੱਕ ਚੀਜ਼ ਨੂੰ ਸਾਨੂੰ ਮੁੱਖ ਰੱਖਣਾ ਪਊਗਾ ਕਿ ਅੱਜ ਅਸੀਂ ਖੇਤੀ ਪ੍ਰਧਾਨ ਸੂਬਾ ਤੇ ਖੇਤੀ ਪ੍ਰਧਾਨ ਦੇ ਵਿੱਚ ਜੇ ਅਸੀਂ ਖੇਤੀ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਪ੍ਰੋਡਕਸ਼ਨ ਸਿਸਟਮ ਦੇ ਵਿੱਚ, ਪਰ ਜੇ ਅਸੀਂ ਕੁੱਲ ਇਸ ਗੱਲ ਨੂੰ ਘੋਖ ਕੇ ਦੇਖੀਏ ਤਾਂ ਮੈਨੂੰ ਲੱਗਦਾ ਕਿ ਜੇ ਨੌਜਵਾਨ ਖੇਤੀ 'ਚੋਂ ਉੱਧਰ ਰਿਹਾ ਤਾਂ ਉਹਦੇ ਕੁਝ ਕਾਰਨ ਹੈ ਕਿ ਅਸੀਂ ਆਪਣੀ ਸ਼ਮਤਾ ਹੋਰ ਨਹੀਂ ਵਧਾ ਸਕਦੇ।
ਹੂੰ
ਜੋ ਸਾਡੇ ਪ੍ਰੋਡਕਸ਼ਨ ਸਿਸਟਮ ਆ ਉਹ ਮੈਕਸੀਮਮ ਆ, ਦੁਨੀਆ ਦੀ ਮੰਡੀ ਦੇ ਵਿੱਚ ਅਸੀਂ ਨਿੱਤਰ ਕੇ ਆ ਰਹੇ ਹਾਂ, ਪਰ ਅਸੀਂ ਫੇਲੀਅਰ ਕਿੱਥੇ ਆ?
ਹੂੰ ਹੂੰ
ਮੰਡੀਕਰਨ ਦੇ ਵਿੱਚ।
ਹੂੰ
ਹੁਣ ਇੱਥੇ ਸਿਰਫ ਤੇ ਸਿਰਫ ਮੈਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਤੁਸੀਂ ਸਵਾਲ ਕੀਤਾ ਕਿ ਨੌਜਵਾਨਾਂ ਕੋਲੇ ਨਵੇਂ ਰਾਹਾਂ 'ਤੇ ਅਤੇ ਨਵੀਆਂ ਲੀਹਾਂ 'ਤੇ ਉਹਨਾਂ ਨੂੰ ਤੁਰਨਾ ਪੈਣਾ, ਔਰ ਨਵੇਂ ਰਾਹ 'ਤੇ ਨਵੀਆਂ ਲੀਹਾਂ ਅਸੀਂ ਦੇ ਰਹੇ ਹਾਂ। ਦੇਖੋ, ਜਿੱਦਾਂ ਫੋਰ ਐਗਜ਼ਾਮਪਲ ਜੇ ਆਪਾਂ ਉਦਾਹਰਨ ਦੇ ਰੂਪ ਦੇ ਵਿੱਚ ਲਈਏ ਤਾਂ ਖੇਤੀ ਜਿਣਸਾਂ ਨੂੰ, ਖੇਤੀ ਲਾਗਤਾਂ ਨੂੰ ਸਮਝ ਕੇ ਲਾ ਕੇ ਖੇਤੀ ਜਿਣਸ ਨੂੰ ਪੈਦਾ ਕਰਕੇ ਅਸੀਂ 100 'ਚੋਂ 90 ਨੰਬਰ ਲੈ ਲਿਆ Punjab ਨੇ, ਕਹਿ ਸਕਦੇ ਹਾਂ ਜੇ ਪ੍ਰਤੀਸ਼ਤ ਦੇ ਹਿਸਾਬ ਨਾਲ ਦੱਸਿਆ ਜਾਵੇ।
ਹੂੰ
ਪਰ ਜੇ ਅਸੀਂ ਦੇਖੀਏ ਤਾਂ ਅਸੀਂ ਉਹਨੂੰ ਮੂਲ ਰੂਪ ਦੇ ਵਿੱਚ ਖੇਤੀ ਉਤਪਾਦ ਦੇ ਵਿੱਚ ਨਹੀਂ ਬਦਲ ਪਾਏ ਸਾਰੀਆਂ ਜਿਣਸਾਂ ਨੂੰ, ਜਿਣਸ ਕੋਈ ਵੀ ਹੋਵੇ ਭਾਵੇਂ।
ਹੂੰ
ਈਵਨ ਜੇ ਅਸੀਂ ਕਣਕ ਝੋਨੇ ਦੀ ਵੀ ਗੱਲ ਕਰੀਏ ਤਾਂ ਅਸੀਂ ਉਹਦੇ ਵਿੱਚ ਕਮਰਸ਼ੀਅਲ ਲੈਵਲ 'ਤੇ ਬਦਲ ਪਾਏ ਹਾਂ, ਬਟ ਹਾਊਸ ਹੋਲਡ ਲੈਵਲ 'ਤੇ ਨਹੀਂ ਬਦਲ ਪਾਏ।
ਹੂੰ
ਇੱਦਾਂ ਹੀ ਜੇ ਅਸੀਂ ਗੱਲ ਕਰੀਏ ਦਾਲਾਂ ਦੀ, ਜੇ ਇੱਦਾਂ ਹੀ ਤੇਲ ਬੀਜ ਫਸਲਾਂ ਦੀ ਗੱਲ ਕਰੀਏ ਜਾਂ ਇੱਦਾਂ ਹੀ ਖੁੰਭਾਂ ਦੀ ਗੱਲ ਕਰੀਏ ਜਾਂ ਹੋਰ ਜਿੰਨੀਆਂ ਵੀ ਜਿਣਸਾਂ ਜਾਂ ਜਿੰਨੀ ਵੀ ਪੈਦਾਵਾਰ ਹੁੰਦੀ ਆ, ਅਸੀਂ ਉਹਨੂੰ ਉਤਪਾਦ ਦੇ ਰੂਪ ਦੇ ਵਿੱਚ ਖਪਤਕਾਰ ਦੇ ਸਨਮੁਖ ਨਹੀਂ ਕਰ ਪਾਏ।
ਹੂੰ
ਕਿਤੇ ਨਾ ਕਿਤੇ ਇੱਥੇ ਮੰਡੀਕਰਨ ਦਾ ਫੇਲੀਅਰ ਆ ਅਤੇ ਕਿਤੇ ਨਾ ਕਿਤੇ ਟੈਕਨੋਲੋਜੀ ਦਾ ਫੇਲੀਅਰ ਆ ਕਿ ਸਾਡੇ ਕੋਲੋਂ ਜਿਣਸ ਤੋਂ ਉਤਪਾਦ ਨਹੀਂ ਤਿਆਰ ਹੋ ਰਿਹਾ।
ਹੂੰ
ਹੁਣ Punjab ਖੇਤੀਬਾੜੀ ਯੂਨੀਵਰਸਿਟੀ ਇਸ ਖੇਤਰ ਦੇ ਵਿੱਚ ਅਸੀਂ ਕਾਫੀ ਚਿਰਾਂ ਤੋਂ ਲੱਗੇ ਹੋਏ ਹਾਂ, ਕਿਉਂਕਿ ਸਾਡਾ ਜਿਹੜਾ ਟੀਮ ਆ 95 ਤੋਂ ਕੰਮ ਕਰ ਰਹੀ ਆ ਕਿ ਕਿੱਦਾਂ ਜਿਣਸਾਂ ਤੋਂ ਜਾਂ ਕਿੱਦਾਂ ਉਤਪਾਦ ਤੋਂ ਵਸਤੂਆਂ ਤਿਆਰ ਕਰ ਕਰਕੇ ਖਪਤਕਾਰ ਦੇ ਨਾਲ ਜੁੜਦੇ ਜਾਓ ਅਤੇ ਵੈਲਿਊ ਚੇਨ 'ਤੇ ਪਹਿਰਾ ਦਿੰਦੇ ਜਾਓ।
ਹੂੰ
ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਹਤਾ ਸਾਡੇ ਕੋਲੇ ਉਦਾਹਰਨ ਹੈ, ਜਿੱਦਾਂ ਸੱਲੋਪੁਰ ਦੇ ਵਿੱਚ ਸਾਡੇ ਕੋਲੇ ਕੁਸ਼ਲ ਸਿੰਘ ਨਾਮ ਦਾ ਇੱਕ 23 ਸਾਲਾ ਨੌਜਵਾਨ ਹੈ, ਜਿਹਨੇ ਥਰਡ ਜਨਰੇਸ਼ਨ ਦੇ ਵਿੱਚ ਆ ਕੇ ਕੇਨ ਗਰੋਇੰਗ ਜਿਹੜੀ ਹੈ, ਸ਼ੂਗਰ ਕੇਨ ਗਰੋਇੰਗ ਦਾ ਕੰਮ ਕੀਤਾ।
ਹੂੰ
ਉਹਦੇ ਦਾਦਾ ਜੀ ਵੀ ਕਰਦੇ ਸੀ, ਉਹਦੇ ਬਾਪੂ ਜੀ ਵੀ ਕਰਦੇ ਸੀ, ਉਹ ਖੁਦ ਵੀ ਗੰਨੇ ਦੀ ਕਾਸ਼ਤ ਕਰਦਾ।
ਹੂੰ ਹੂੰ
ਪਰ ਉਹਨੇ ਗੰਨੇ ਦੀ ਕਾਸ਼ਤ ਦੇ ਨਾਲ ਨਾਲ ਬਹੁਤ ਵਧੀਆ ਤਰੀਕੇ ਨਾਲ ਗੁੜ ਤੇ ਸ਼ੱਕਰ ਤਿਆਰ ਕਰਕੇ ਖਪਤਕਾਰ ਦੀ ਝੋਲੀ 'ਚ ਪਾਇਆ, ਔਰ 8 ਤਰ੍ਹਾਂ ਦਾ ਗੁੜ ਤਿਆਰ ਕਰਕੇ ਖਪਤਕਾਰ ਦੀ ਝੋਲੀ 'ਚ ਪਾਇਆ, ਔਰ ਉਹਨੇ EMPLOYMENT generation ਕੀਤੀ ਆ, ਆਪਣੇ ਖਿੱਤੇ ਦੇ ਵਿੱਚ EMPLOYMENT generate ਕੀਤੀ ਆ।
ਹੂੰ
ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਲੱਗਦਾ ਕਿ ਅਥਾਹ ਸੰਭਾਵਨਾਵਾਂ Punjab ਦੇ ਵਿੱਚ, ਪਰ ਨੌਜਵਾਨਾਂ ਨੂੰ ਜੁੜਨ ਦੀ ਲੋੜ ਆ Punjab ਖੇਤੀਬਾੜੀ ਯੂਨੀਵਰਸਿਟੀ ਨਾਲ।
ਹੂੰ
ਸਾਡੇ ਹਰੇਕ ਜ਼ਿਲ੍ਹੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਆ, ਸਾਡੇ ਜਿੰਨੇ ਤਿਆਰ ਕੀਤੇ ਹੋਏ ਜ਼ਿਮੀਂਦਾਰ ਆ ਉਹਨਾਂ ਨਾਲ ਜੁੜ ਜਾਣ। ਜੇ ਉਹ ਜੁੜ ਕੇ, ਜੇ ਉਹ ਸਕਿੱਲ ਲੈ ਕੇ ਐਜੂਕੇਸ਼ਨ ਦੇ ਤਹਿਤ ਜੇ ਮੈਦਾਨ 'ਚ ਨਿਤਰਨ ਦਾ, ਮੈਨੂੰ ਲੱਗਦਾ ਇੱਕ ਰਾਹ, ਇੱਕ ਸੰਭਾਵਨਾ ਹੈ, ਇੱਕ ਨਵੀਆਂ ਲੀਹਾਂ 'ਤੇ ਚੱਲਣ ਦਾ।
ਹੂੰ ਹੂੰ ਪ੍ਰੋਡਕਟਸ ਕਿਹੜੇ ਕਿਹੜੇ ਨੇ, ਇੱਕ ਵਾਰ ਸਾਨੂੰ ਨਜ਼ਰ ਮਰਾ ਦਿਓ, ਕਿਹੜੇ ਕਿਹੜੇ ਪ੍ਰੋਡਕਟਸ ਖੇਤੀਬਾੜੀ ਯੂਨੀਵਰਸਿਟੀ ਦੀ ਹੈਲਪ ਦੇ ਨਾਲ ਹੁਣ ਕਿਸਾਨ ਜਿਹੜੇ ਆ ਉਹ ਤਿਆਰ ਕਰ ਰਹੇ ਆ?
ਹਾਂ, ਦੇਖੋ, ਇਹਦੇ ਵਿੱਚ ਮੂਲ ਰੂਪ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਸਾਡੇ ਜਿਹੜੇ ਨੌਜਵਾਨ ਸਾਥੀ ਆ, ਜਿੱਦਾਂ ਸਾਡੇ ਮਾਈਕਰੋ ਫੂਡਸ ਕਰਕੇ ਇੱਕ ਛੋਟੀ ਲਘੂ ਉਦਯੋਗ ਸ਼ੁਰੂ ਕੀਤਾ।
ਹੂੰ
ਇਹ ਜਿਹੜਾ ਲਘੂ ਉਦਯੋਗ ਸ਼ੁਰੂ ਕੀਤਾ ਜੀ, ਸਾਡੇ ਹੀ Punjab ਦੇ MSc micro, Punjab agriculture university ਦੇ MSc microbiology ਦੇ ਸਟੂਡੈਂਟ ਆ ਪ੍ਰਭਜੋਤ ਜੀ, ਉਹਨਾਂ ਨੇ ਇਹ ਉਪਰਾਲਾ ਕੀਤਾ।
ਹੂੰ ਹੂੰ
ਉਹਨਾਂ ਨੇ ਐਪਲ ਸਾਈਡਰ ਵਿਨੇਗਰ ਕੱਢਿਆ ਜੀ, ਇੱਕ ਨਵੀਂ ਪ੍ਰੋਡਕਟ ਆਜ਼ਾਦ ਕੀਤੀ।
ਹੂੰ
ਉਹ PAU ਦੀ ਟੈਕਨੋਲੋਜੀ ਆ, ਫੂਡ ਸਾਇੰਸ ਟੈਕਨੋਲੋਜੀ ਨੇ ਉਹਨੂੰ ਸਟੈਂਡਰਡਾਈਜ਼ ਕੀਤਾ ਹੋਇਆ।
ਹੂੰ
ਬ੍ਰਾਂਡਿੰਗ, ਲੇਬਲਿੰਗ ਤੇ ਮਾਰਕੀਟਿੰਗ ਵਿਧੀ ਅਸੀਂ ਉਹਨਾਂ ਨੂੰ ਸਿਖਾਈ ਆ। ਹੁਣ ਇਹ ਦੋਨੋਂ ਪ੍ਰੋਡਕਟਸ, ਇੱਕ ਤਾਂ ਮਲਟੀ ਗ੍ਰੇਨ ਆਟਾ ਤੇ ਇੱਕ ਜਿਹੜਾ ਐਪਲ ਸਾਈਡਰ ਵਿਨੇਗਰ ਆ, ਬਹੁਤ ਅੱਛੀ ਪੈਕਿੰਗ ਦੇ ਤਹਿਤ Amazon ਤੇ ਵੀ ਪ੍ਰੈਜ਼ੈਂਟ ਆ।
ਹੂੰ ਹੂੰ
ਦੇਖੋ ਜੀ, ਆਪਾਂ ਰਸਤੇ ਨੂੰ ਬਿਲਕੁਲ
ਇਹਦੀ ਪ੍ਰੋਡਕਸ਼ਨ ਵੀ ਉਹ ਆਪ ਕਰ ਰਹੇ ਆ ਤੇ ਉਸ ਤੋਂ ਬਾਅਦ ਉਹਨੂੰ ਮਾਰਕੀਟਿੰਗ ਵੀ ਉਹਦੀ ਕਰ ਰਹੇ ਆ।
ਬਿਲਕੁਲ ਜਿੰਸ ਜਿਹੜੀ ਆ ਉਹ ਫਾਰਮਰਸ ਤੋਂ ਖਰੀਦ ਲਿਆ, ਜਿੰਸ ਖਰੀਦ ਕੇ ਉਹਨੂੰ ਉਤਪਾਦ ਦੇ ਰੂਪ ਦੇ ਵਿੱਚ ਸਾਰੀ PAU ਦੀ ਟੈਕਨੋਲੋਜੀ ਆ, ਕਿਵੇਂ ਤਿਆਰ ਕਰਨਾ, ਪੈਕੇਜਿੰਗ, ਲੇਬਲਿੰਗ, ਬ੍ਰਾਂਡਿੰਗ ਫਿਰ ਅਸੀਂ ਕਰਾਈ ਆ।
ਹੂੰ ਹੂੰ ਹੂੰ
ਸਾਡੀ ਮਤਲਬ ਇੱਕ ਪੂਰੀ ਟੀਮ ਆ ਜਿਹਦੇ ਤਹਿਤ ਉਹਨਾਂ ਨੇ ਉਹ ਕੰਮ ਸਿੱਖਿਆ, ਸਿੱਖ ਕੇ ਉਹਨਾਂ ਨੇ ਖਪਤਕਾਰ ਦੀ ਜ਼ਰੂਰਤ ਦੇ ਅਨੁਸਾਰ ਉਹਦੀ ਲੇਬਲਿੰਗ ਕੀਤੀ, ਪੈਕੇਜਿੰਗ ਕੀਤੀ ਤੇ ਮੰਡੀ ਦੇ ਵਿੱਚ ਜਿਹੜੀ ਇਹ ਜਿੰਸ ਉਤਾਰੀ, ਔਰ ਇੰਟਰਨੈਸ਼ਨਲ ਮੰਡੀ ਦੇ ਵਿੱਚ ਵੀ ਇਹ ਜਿੰਸ ਆਪਣੀ ਜਿਹੜੀ ਆ ਉਤਪਾਦ ਆ ਜਿਹੜਾ ਇਹ ਹਾਜ਼ਰੀ ਲਵਾ ਰਿਹਾ।
ਹੂੰ ਹੂੰ ਹੂੰ
ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ Amazon 'ਤੇ ਇਹ ਪ੍ਰੋਡਕਟਸ ਅਵੇਲੇਬਲ ਆ, ਤੁਸੀਂ ਮਾਈਕਰੋ ਫੂਡਸ 'ਤੇ ਜਾ ਕੇ ਮਲਟੀਗ੍ਰੇਨ ਆਟਾ ਜਾਂ ਐਪਲ ਸਾਈਡਰ ਵਿਨੇਗਰ ਲੈ।
ਰਮਨ ਜੀ, ਕਈ ਵਾਰ ਨਾ ਚੀਜ਼ਾਂ ਕਹਿਣ 'ਚ ਬਹੁਤ ਸੌਖੀਆਂ ਹੁੰਦੀਆਂ, ਇਹ ਬੜੀ ਵੱਡੀ ਗੱਲ ਹੈਗੀ ਹੈ ਕਿ ਅਸੀਂ ਕਹਿ ਤਾਂ ਇਹ ਸਾਰੇ ਆਮ ਕਿਸਾਨ ਹੈ, ਜਿਹੜਾ ਪੁਰਾਣਾ ਕਿਸਾਨ ਹੈ, ਉਮਰਾਂ ਤੋਂ ਜਿਹੜਾ ਖੇਤੀ ਕਰਦਾ ਰਿਹਾ, ਉਹਦੇ ਵਾਸਤੇ ਕਿੰਨਾ ਸੌਖਾ ਹੈ ਸਾਰਾ ਕੁਝ ਕਰਨਾ।
ਦੇਖੋ, ਬਿਲਕੁਲ ਬਿਲਕੁਲ ਤੁਹਾਡੀ ਦੇਖੋ, ਜਦੋਂ ਅਸੀਂ ਕਈ ਵਾਰੀ ਮੋੜ ਲੈਣਾ ਹੁੰਦਾ ਨਾ ਜੀ, ਮੈਨੂੰ ਲੱਗਦਾ ਕਿ ਜਿੱਥੇ ਬੈਂਡ ਆ ਜਾਂਦਾ, ਉਹ ਸਾਡਾ ਜਿਹੜਾ ਮੋੜ ਲਿੱਤਾ ਹੋਇਆ ਨਾ ਕਈ ਵਾਰੀ ਬਹੁਤ ਸੁਖਾਵਾਂ ਹੋ ਜਾਂਦਾ। ਤੁਹਾਨੂੰ ਇੱਕ ਐਜੂਕੇਸ਼ਨ ਦੇ ਨਾਲ ਜੁੜ ਕੇ ਸਕਿੱਲ ਲੈ ਕੇ, ਬਹੁਤ ਛੋਟੀ ਜਿਹੀ ਸਕਿੱਲ ਆ, ਇਹ ਕੋਈ ਬਹੁਤ ਵੱਡਾ ਕੰਮ ਨਹੀਂ ਹੈ ਜਿਹਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਰਿਸਕ ਹੈ।
ਹੂੰ
ਇਹਦੇ ਵਿੱਚ ਰਿਸਕ ਕੋਈ ਨਹੀਂ ਹੈ।
ਹੂੰ
ਤੁਸੀਂ ਜੇ ਯੂਨੀਵਰਸਿਟੀ ਦੇ ਨਾਲ ਜੁੜੋ, Punjab ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੋ, ਸਾਡੇ ਟ੍ਰੇਨਡ ਕੀਤੇ ਹੋਏ ਫਾਰਮਰਸ ਦੇ ਨਾਲ ਜੁੜੋ, ਸਾਡੇ ਟ੍ਰੇਨਡ ਕੀਤੇ ਹੋਏ ਜਿਹੜੇ ਖੇਤੀ ਵਪਾਰੀ ਉਹਨਾਂ ਨਾਲ ਜੁੜੋ, ਤਾਂ ਤੁਹਾਨੂੰ ਉੱਥੋਂ ਆਪਣੇ ਆਪ ਰਾਹ ਲੱਭਦਾ ਕਿ ਜੇ 23 ਸਾਲਾਂ ਦਾ ਕੁਸ਼ਲ ਸਿੰਘ ਕਰ ਸਕਦਾ, ਜੇ 36 ਸਾਲਾਂ ਦਾ ਨਿਰਮਲ ਸਿੰਘ ਫਤਿਹਗੜ੍ਹ ਸਾਹਿਬ ਦੇ ਵਿੱਚ ਬੈਠਾ, ਬੁਰਜ ਪਿੰਡ ਹੈ, ਜੇ ਉਹ 42 ਪ੍ਰੋਡਕਟਸ ਕੱਢ ਸਕਦਾ ਆਪਣੇ ਗਰੁੱਪ ਦੇ ਨਾਲ ਰਲ ਕੇ, ਤਾਂ ਮੈਨੂੰ ਲੱਗਦਾ ਕਿ ਕੋਈ ਵੀ Punjab ਦਾ ਕਿਸੇ ਵੀ ਉਮਰ ਦਾ ਵਿਅਕਤੀ ਜੇ ਇੱਧਰ ਨੂੰ ਰਾਹ ਕਰੇ, ਜੇ ਇੱਧਰ ਨੂੰ ਰੁੱਖ ਕਰੇ, ਤਾਂ ਮੈਨੂੰ ਲੱਗਦਾ ਇਹ ਕੋਈ ਵੱਡੀ ਸਕਿੱਲ ਨਹੀਂ।
ਹੂੰ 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 ਜ਼ਿਮੀਂਦਾਰ ਕਹਿ ਦਿੰਦਾ ਕਿ ਮੈਂ ਜ਼ਿਮੀਂਦਾਰ ਹਾਂ, ਮੈਂ ਵਪਾਰੀ ਨਹੀਂ ਹੈਗਾ।
ਮੈਂ ਇਸ ਚੀਜ਼ ਦੇ ਵਿੱਚ ਦੇਖੋ ਫਰੈਂਕਲੀ ਮੈਂ ਇਸ ਚੀਜ਼ 'ਚ ਬਲੀਵ ਨਹੀਂ ਕਰਦਾ, ਕਿਉਂਕਿ ਵੈਲਿਊ ਚੇਨ 'ਤੇ ਪਹਿਰਾ ਦੇਣ ਨਾਲ ਹੀ ਮੁਨਾਫੇ 'ਚ ਇਜ਼ਾਫਾ ਹੋਣਾ। ਜੇ ਤੁਸੀਂ ਵੈਲਿਊ ਚੇਨ ਨੂੰ ਛੱਡੋਗੇ ਤਾਂ ਉਹ ਤਾਂ ਫਿਰ ਵਿਚੋਲੀਏ ਇੰਜੋਏ ਕਰ ਰਹੇ ਆ ਜੀ, ਵਿਚੋਲੀਏ ਇਸੇ ਸਕਿੱਲ 'ਤੇ ਇੰਜੋਏ ਕਰ ਰਹੇ ਆ।
ਪਰ ਉਹ ਸਮਝਾਉਂਗੇ ਕਿਵੇਂ ਤੁਸੀਂ ਕਿਸਾਨ, ਕਿਉਂਕਿ ਇੰਨੀ ਮਾਸ ਸਕੇਲ ਦੇ ਉੱਤੇ ਜ਼ਿਆਦਾਤਰ ਇੱਕ ਸਾਡੇ ਜਿਹੜਾ ਉਹ ਸਰਕਲ ਬਣਿਆ ਹੈ, ਝੋਨਾ ਕਣਕ ਝੋਨਾ ਕਣਕ, ਉਸ ਸਰਕਲ ਤੋਂ ਬਾਅਦ ਕਿਸਾਨ ਆੜ੍ਹਤੀਏ ਤੋਂ, ਬੈਂਕ ਦੇ ਲੋਨ ਤੋਂ, ਕਰਜ਼ੇ ਤੋਂ, ਝੋਨਾ ਕਣਕ, ਇਸ ਪੰਜ ਛੇ ਚੀਜ਼ਾਂ ਦਾ ਵਿਵੀਸ਼ੀਅਸ ਸਰਕਲ ਜਿਹੜਾ ਬਣਿਆ, ਉਹਦੇ ਤੋਂ ਉਹਨੂੰ ਬਾਹਰ ਉਹਦੀ ਸਾਈਕੀ ਨੂੰ ਕਿਵੇਂ ਕੱਢੋਗੇ?
ਟ੍ਰੇਨਿੰਗ ਬਿਲਕੁਲ। ਦੇਖੋ, ਸਿਲੈਕਟਡ ਆਡੀਅੰਸ ਹੁੰਦੀ ਹੈ ਹਰੇਕ ਕੰਮ ਨੂੰ। ਜਦੋਂ ਅਸੀਂ ਸ਼ੁਰੂ ਕੀਤਾ ਸੀ ਇਹ ਕੰਮ, ਅਸੀਂ ਇਹੀ ਸੋਚ ਕੇ ਸ਼ੁਰੂ ਕੀਤਾ ਸੀ ਕਿ Punjab ਦੇ ਜੇ 13,000 ਪਿੰਡ ਆ, ਅਪਰੋਕਸੀਮੇਟਲੀ 12,876 ਪਿੰਡ ਆ, ਜੇ 13,000 ਮੰਨ ਲਈਏ, ਹਰੇਕ ਪਿੰਡ ਚੋਂ ਟੀਚਾ ਲੈ ਕੇ ਚੱਲੇ ਸੀ ਕਿ 5 ਉਦਮੀ ਇਕੱਠੇ ਕਰਨੇ ਆ, ਕਿਉਂਕਿ ਉਦਮੀ ਦਾ ਇੱਕ ਹੀ ਬਥੇਰਾ ਜੀ। ਜੇ ਇੱਕ ਪਿੰਡ ਦੇ ਵਿੱਚ ਹੋ ਜੇ, ਇੱਕ ਉਦਮੀ ਤਿਆਰ ਹੋਇਆ ਤਾਂ ਉੱਥੋਂ ਆਪਣੇ ਆਪ ਹੀ 6-7 ਬੰਦਿਆਂ ਨੇ ਉਹਨੂੰ ਅਡਾਪਟ ਕਰ ਲੈਣਾ। ਕਿਉਂਕਿ ਅਸੀਂ ਆਮ ਸੁਣਨ 'ਚ ਆਇਆ ਕਿ ਅਸੀਂ ਜੇ ਕੋਈ ਬੰਦਾ ਕਾਮਯਾਬ ਹੁੰਦਾ ਤਾਂ ਸਾਡੇ ਪੰਜਾਬੀ ਜਿਹੜੇ ਨੌਜਵਾਨ ਆ ਉਹਦੇ ਪਿੱਛੇ ਲੱਗ ਕੇ ਆਪਣੇ ਕਾਮਯਾਬੀ ਨੂੰ ਲੱਭਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਹੂੰ
ਸੋ ਸਾਡੇ ਜਿੰਨੇ ਵੀ ਪ੍ਰੋਡਕਟਸ ਤਿਆਰ ਹੋਏ ਹੋਏ ਆ, ਜਿੰਨੇ ਵੀ ਸਾਡੇ ਐਗਰੀਪ੍ਰੈਨਿਓਰਸ ਤਿਆਰ ਹੋਏ ਹੋਏ ਆ, ਉਹ ਸਾਡੇ ਹੁਣ ਦੂਤ ਆ ਇੱਕ ਤਰੀਕੇ ਦੇ। ਜੇ ਗੰਨੇ ਦੇ ਖੇਤਰ ਦੇ ਵਿੱਚ ਰਿਪੂ ਦਮਨ ਰਾਜਪੁਰੇ 'ਚ ਬੈਠਾ, ਉਹਨੇ PAU ਤੋਂ ਗੰਨੇ ਦੀ ਜੂਸ ਦੀ ਜਿਹੜੀ ਟੈਕਨੋਲੋਜੀ ਲਿੱਤੀ, ਉਹਦੀ ਲੇਬਲਿੰਗ ਪੈਕੇਜਿੰਗ ਸਾਰੀ ਕਰਾ ਕੇ ਗੰਨੇ ਦੇ
ਹੂੰ ਹੂੰ ਉਹ ਦਿਖਾ ਦਿਓ, ਬੜੀ ਇੰਟਰਸਟਿੰਗ ਇੱਕ ਕਹਾਣੀ ਹੈ ਕਿ ਆਮ ਤੌਰ ਤੇ ਗੰਨਾ ਤੁਸੀਂ ਸੜਕਾਂ ਤੇ ਪੀਂਦੇ ਹੋ, ਗੰਨੇ ਦਾ ਜੂਸ ਜਿਹੜਾ ਉਹ ਤੁਸੀਂ ਪੀਂਦੇ ਹੋ, ਔਰ ਇਹ ਇੱਕ ਇਸ ਤਰ੍ਹਾਂ ਦਾ ਪੈਕੇਜ ਕੀਤਾ ਹੋਇਆ ਜਿਹੜਾ ਗੰਨੇ ਦਾ ਜੂਸ ਹੈ, ਇਹਦੀ ਕੀਮਤ ਕਿੰਨੀ ਹੈ ਜੀ?
20 ਰੁਪਏ ਇਹਦੀ ਕੀਮਤ ਹੈ ਜੀ। ਇਹ Punjab ਖੇਤੀਬਾੜੀ ਯੂਨੀਵਰਸਿਟੀ ਦੀ ਫੂਡ ਸਾਇੰਸ ਟੈਕਨੋਲੋਜੀ ਦੀ ਜਿਹੜੀ ਇਹ ਟੈਕਨੋਲੋਜੀ ਦਿੱਤੀ ਹੋਈ ਆ ਉਹਨਾਂ ਨੇ, ਇਹਨਾਂ ਨੇ ਉਹ ਟੈਕਨੋਲੋਜੀ ਖਰੀਦੀ ਹੋਈ ਆ।
ਹੂੰ
ਲੇਬਲਿੰਗ ਬ੍ਰਾਂਡਿੰਗ ਅਸੀਂ ਕਰਾ ਕੇ ਇਹ ਤਕਰੀਬਨ ਹਰੇਕ ਕਿਸਾਨ ਮੇਲੇ ਦੇ ਵਿੱਚ, ਤਕਰੀਬਨ ਹਰੇਕ ਜਿੱਥੇ ਵੀ ਕੋਈ ਟ੍ਰੇਡ ਫੇਅਰ ਲੱਗਦਾ ਉੱਥੇ ਆਪਣੀ ਬੋਟਲਿੰਗ ਕਰਕੇ ਲੈ ਕੇ ਜਾਂਦੇ ਆ।
ਹੂੰ ਹੂੰ
ਈਵਨ ਆਪਣੇ ਆਪ ਜਿਹੜੇ ਉਹਨਾਂ ਦੇ ਡਿਸਟ੍ਰੀਬਿਊਸ਼ਨ ਸਿਸਟਮ ਦੇ ਰਾਹੀਂ, ਵੰਡ ਪ੍ਰਣਾਲੀ ਦੇ ਰਾਹੀਂ ਵਿਚੋਲੀਆਂ ਨੂੰ ਪੈਸੇ ਦੇ ਕੇ 2-2 4-4 ਰੁਪਈਏ ਬੋਤਲ ਦੇ ਪਿੱਛੇ, ਜਿੱਦਾਂ ਡੀਲਰ ਹੁੰਦੇ ਜਾਂ ਡਿਸਟ੍ਰੀਬਿਊਟਰ ਹੁੰਦੇ ਆ।
ਹੂੰ ਸਵਾਲ ਉਹੀ ਆ ਗਿਆ ਨਾ, ਲੋਕ 20 ਰੁਪਏ ਦੀ ਇਸ ਬੋਤਲ ਦੀ ਤਰਜੀਹ ਕਿਉਂ ਦੇਣਗੇ ਇਸ ਨੂੰ, ਜਦੋਂ ਉਹਨਾਂ ਨੂੰ 5 ਰੁਪਏ 10 ਰੁਪਏ ਜਿਹੜਾ ਉਹ ਰੇਹੜੀ ਦੇ ਉੱਤੋਂ ਆਮ ਹੀ ਮਿਲ ਰਿਹਾ।
ਬਿਲਕੁਲ, ਇੱਕ ਤਾਂ ਸਟੈਂਡਰਡਾਈਜ਼ਡ ਆ, ਇੱਕ ਇਹ ਹਾਈਜੀਨ ਹੈ, ਹਾਈਜੀਨਿਕ ਇਹਦੇ ਵਿੱਚ, ਇਹ ਹਾਈਜੀਨਿਕ ਪ੍ਰੋਡਕਟ ਆ, ਇਹਦੇ ਵਿੱਚ ਹਾਈਜੀਨ ਦਾ ਖਿਆਲ ਰੱਖਿਆ ਗਿਆ। ਦੂਜੀ ਗੱਲ ਹੈ ਕਿ ਜਿੱਥੇ ਵੀ ਇਹਦੀ ਪ੍ਰੋਸੈਸਿੰਗ ਹੋਈ ਹੈ ਰਾਜਪੁਰੇ ਦੇ ਵਿੱਚ, ਜਿਹੜੇ ਰਿਪੂ ਦਮਨ ਜੀ ਦੀ ਪ੍ਰੋਸੈਸਿੰਗ ਕਰਦੇ ਆ, ਉਹ ਸਾਇੰਟੀਫਿਕ ਲੀਹਾਂ 'ਤੇ ਪ੍ਰੋਸੈਸਿੰਗ ਕਰ ਰਿਹਾ। ਦੇਖੋ, ਜਿਹੜਾ ਅੱਜ ਦਾ ਖਪਤਕਾਰ ਆ ਬਹੁਤ ਸਿਆਣਾ ਹੋ ਚੁੱਕਿਆ, ਪ੍ਰੈਫਰੈਂਸਿਸ ਉਹਦੀਆਂ ਚੇਂਜ ਹੋ ਚੁੱਕੀਆਂ।
ਹੂੰ
ਪੈਸੇ ਦੀ ਕਮੀ ਨਹੀਂ ਹੈ, ਨਾ ਹੀ ਉਹਨਾਂ ਕੋਲੇ ਇਸ ਚੀਜ਼ ਦੀ ਕਮੀ ਹੈ ਕਿ ਚੀਜ਼ ਮਹਿੰਗੀ ਹੈ ਜਾਂ ਸਸਤੀ ਹੈ।
ਹੂੰ
ਕਮੀ ਕਿੱਥੇ ਆ ਜਾਂਦੀ ਹੈ, ਗੱਲ ਕਿੱਥੇ ਖੜ੍ਹੀ ਹੋ ਜਾਂਦੀ ਹੈ ਕਿ ਹਾਈਜੀਨਿਕ ਹੈ ਪ੍ਰੋਡਕਟ, ਕੁਆਲਿਟੀ ਦੀ ਪ੍ਰੋਡਕਟ ਹੈਗੀ ਆ, ਤਰਜੀਹ ਆ।
ਹੂੰ
ਖਪਤਕਾਰਾਂ ਦੇ ਵੀ ਜੀ ਅੱਡ ਅੱਡ ਝੁੰਡ ਹੈ, ਅਸੀਂ ਉਹਨਾਂ ਨੂੰ ਸਿਖਾਉਂਦੇ ਹਾਂ ਕਿ ਕਿਹੜਾ ਝੁੰਡ ਫੜਨਾ ਹੈ, ਤੁਹਾਡੀ 20 ਰੁਪਏ ਦੀ ਇਹ ਵਸਤੂ ਕਿਹੜਾ ਖਪਤਕਾਰ ਦਾ ਝੁੰਡ ਖਰੀਦੂਗਾ। ਉਹ ਸਿੱਖਦੇ ਆ ਜੀ, ਇਸ ਵਿਧੀ ਨੂੰ ਸਿੱਖ ਕੇ ਉਹ ਉਸ ਝੁੰਡ ਨੂੰ ਹੀ ਅਪਰੋਚ ਕਰਦੇ ਆ, ਦੂਜੇ ਬੰਦਿਆਂ ਨੂੰ ਅਪਰੋਚ ਹੀ ਨਹੀਂ ਕਰਦੇ।
ਹੂੰ
ਔਰ ਇਹ ਟ੍ਰੈਡੀਸ਼ਨਲ ਪ੍ਰੋਡਕਟ ਆ। ਦੇਖੋ, ਟ੍ਰੈਡੀਸ਼ਨਲ ਖੇਤੀ ਜਿਣਸ ਤੋਂ ਜਿਹੜੀ ਤਿਆਰ ਕੀਤੀ ਹੋਈ ਉਤਪਾਦ ਆ, ਉਹਦੀ ਅੱਜ ਦੀ ਡੇਟ ਦੇ ਵਿੱਚ ਬਹੁਤ ਵੈਲਿਊ ਆ, ਕਿਉਂਕਿ ਪੱਥਰ ਚੱਟ ਕੇ ਖਪਤਕਾਰ ਵਾਪਸ ਮੁੜਿਆ ਆ।
ਸਾਨੂੰ ਪ੍ਰੋਡਕਟਸ ਦਿਖਾ ਦਿਓ ਇੱਕ ਵਾਰੀ, ਵੈਰਾਈਟੀ ਆਫ ਪ੍ਰੋਡਕਟਸ ਕਿਹੜੇ ਕਿਹੜੇ ਤਿਆਰ ਕੀਤੇ ਜਾ ਰਹੇ, ਕਿਉਂਕਿ ਇਹ ਬੜਾ ਜ਼ਰੂਰੀ ਹੈ ਕਿ ਦਰਸ਼ਕ ਇਸ ਗੱਲ ਨੂੰ ਸਮਝਣ।
ਦੇਖੋ, ਕੋਈ ਵੀ ਮਿਰਚ ਮਸਾਲਾ, ਇਹ ਹੁਣ ਫੈਰੋ ਗਰੁੱਪ ਹੈ ਜੀ ਮਾਨਸੇ ਦਾ, ਇਹ ਹੁਣ ਫੈਰੋ ਗਰੁੱਪ ਹੈ ਮਾਨਸੇ ਦਾ, ਇਹਨਾਂ ਦੇ ਕੋਲੇ ਆਪਦਾ ਸਾਰਾ ਹੀ ਐਗਰੋ ਪ੍ਰੋਸੈਸਿੰਗ ਸੈਂਟਰ ਹੈ। ਐਗਰੋ ਪ੍ਰੋਸੈਸਿੰਗ ਸੈਂਟਰ ਦੇ ਤਹਿਤ ਇਹ ਜਿੰਨੇ ਵੀ ਮਿਰਚ ਮਸਾਲੇ ਦੇ ਰਿਲੇਟਡ ਪ੍ਰੋਡਕਟਸ ਆ, ਸਾਰੇ ਤਿਆਰ ਕਰਦੇ ਆ। ਫਿਰ ਇਹ ਮੱਕੀ ਦਾ ਆਟਾ ਤਿਆਰ ਕਰਦੇ ਆ, ਫਿਰ ਇਹ ਦੋ ਤਿੰਨ ਤਰ੍ਹਾਂ ਦੇ ਹੋਰ ਆਟੇ ਤਿਆਰ ਕਰਦੇ ਆ, ਫਿਰ ਇਹ
ਪਰ ਉਹ ਪ੍ਰੋਜੈਕਟ ਲਾਉਣ ਤੇ ਤਾਂ ਕਰੋੜਾਂ ਰੁਪਏ ਦੀ ਲਾਗਤ ਵੀ ਆਈ ਹੋਣੀ ਹੈ।
ਦੇਖੋ, ਇਹ ਜਿਹੜੇ ਜਿਹੜੇ ਸਾਡੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਐਗਰੋ ਪ੍ਰੋਸੈਸਿੰਗ ਸੈਂਟਰ ਹੈ ਨਾ ਜੀ, ਉਹ ਬਹੁਤ ਇੱਕ ਕਹਿ ਲਓ ਲਘੂ ਉਦਯੋਗ ਦੇ ਰੂਪ ਦੇ ਵਿੱਚ ਸਿੱਧ ਸਹਾਈ ਹੋਇਆ। ਤਕਰੀਬਨ ਸਾਡੇ ਕੋਲੇ 325 ਦੇ ਕਰੀਬ ਐਗਰੋ ਪ੍ਰੋਸੈਸਿੰਗ ਸੈਂਟਰ ਸਾਰੇ Punjab ਦੇ ਵਿੱਚ ਇੱਕ ਨੈਟਵਰਕਿੰਗ ਹੈ। ਉਹ ਅਸੀਂ ਉਹਨਾਂ ਨੂੰ ਹੌਲੀ ਹੌਲੀ ਇਹ ਵੀ ਸਿਖਾ ਰਹੇ ਹਾਂ ਕਿ ਕਿੱਦਾਂ ਆਪਣੇ ਉਤਪਾਦ ਆ ਜਿਹੜੇ ਲਾਂਚ ਕਰਨੇ ਆ ਮੰਡੀ ਦੇ ਵਿੱਚ। ਸੋ ਉਹ ਇਸ ਉਤਪਾਦਾਂ ਨੂੰ ਲਾਂਚ ਕਰ ਰਿਹਾ। ਪੈਸੇ ਦੀ ਇੰਨੀ ਜ਼ਿਆਦਾ ਇਨਵੈਸਟਮੈਂਟ ਨਹੀਂ ਹੈ, ਪਰ ਇਨਵੈਸਟਮੈਂਟ ਜਿਹੜੀ ਹੈ ਉਹ ਟ੍ਰੇਨਿੰਗ ਦੇ ਉੱਤੇ ਕਾਫੀ ਹੈ। ਪਲੱਸ ਉਹਨਾਂ ਨੂੰ ਹਰਦਮ ਸਾਡੇ ਨਾਲ ਜੁੜਨਾ ਪੈਂਦਾ, ਕਿਉਂਕਿ ਖਪਤਕਾਰ ਦੀ ਪ੍ਰੈਫਰੈਂਸਿਸ ਹਰਦਮ ਚੇਂਜ ਹੁੰਦੀਆਂ।
ਖੇਤੀ ਤੇ ਮਾਰਕੀਟਿੰਗ ਨਾਲ ਨਾਲ ਚੱਲ ਸਕਦੇ ਆ ਪੈਰਲਲ?
100% ਦੀ ਦੁਨੀਆ ਦੀ ਮੰਡੀ ਦੇ ਵਿੱਚ ਜਿਹੜੇ ਵੀ ਲੋਕ ਕਾਬਜ ਹੋਏ ਆ, ਜਿਹੜੇ ਵੀ ਲੋਕ ਅੱਜ ਦੀ ਡੇਟ ਤੱਕ ਮੰਡੀ ਦੇ ਉੱਤੇ ਕਾਬਜ ਹੋਏ ਆ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਸੋ ਮੈਂ ਇੱਥੇ ਇਹ ਦੱਸਣਾ ਚਾਹੂੰਗਾ ਕਿ ਮੰਡੀ ਤੇ ਕਾਬਜ ਹੋਣ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਅਸੀਂ ਮੁਨਾਫਾ ਜ਼ਿਆਦਾ ਕਮਾਉਣਾ। ਕਾਬਜ ਹੋਣ ਦਾ ਮਤਲਬ ਇਹ ਹੈ ਕਿ ਅਸੀਂ ਖਪਤਕਾਰ ਦੀ ਜੋ ਜ਼ਰੂਰਤ ਆ, ਉਹਦੀ ਪੂਰਤੀ ਕਰਨੀ ਹੈ। ਜਦੋਂ ਤੁਸੀਂ ਖਪਤਕਾਰ ਦੀ ਜ਼ਰੂਰਤ ਪੂਰਤੀ ਕਰਤੀ, ਜ਼ਰੂਰਤ ਦੀ ਪੂਰਤੀ ਕਰਤੀ, ਉਹ ਤੁਹਾਡੇ ਲਈ ਸਦਾ ਲਈ ਤੁਹਾਡੇ ਨਾਲ ਜੁੜ ਗਿਆ। ਜੋੜਨਾ ਹੀ ਸਾਡਾ ਮਕਸਦ ਹੈ। ਮੰਡੀਕਰਨ ਇੱਕ ਰਾਹ ਹੈ ਜਿਹਦੇ ਨਾਲ ਤੁਸੀਂ ਖਪਤਕਾਰਾਂ ਨੂੰ ਜੋੜ ਸਕਦੇ ਹੋ, ਝੁੰਡ ਜੋੜ ਸਕਦੇ ਹੋ। ਇਹੀ ਅਸੀਂ ਸਿਖਾਉਂਦੇ ਹਾਂ ਕਿ ਕਿੱਦਾਂ ਤੁਸੀਂ ਝੁੰਡਾਂ ਨੂੰ ਨਾਲ ਜੋੜਨਾ, ਤਾਂ ਜੋ ਅਸੀਂ ਕਿਸੇ ਨਾ ਕਿਸੇ ਤਰੀਕੇ ਜਿਹੜੀਆਂ ਜਿਣਸਾਂ ਕਣਕ ਝੋਨੇ ਤੋਂ ਇਲਾਵਾ ਪੈਦਾ ਕਰਦੇ ਹਾਂ, ਉਹਨਾਂ ਨੂੰ ਮਾਰਕੀਟ ਡਰਿਵਨ ਫੀਲਡ ਦੇ ਵਿੱਚ ਲੈ ਕੇ ਆਈਏ। ਕਿਸੇ ਤਰੀਕੇ ਨਾਲ ਮਾਰਕੀਟ ਡਰਿਵਨ ਜਿਹੜੀ ਅਪਰੋਚ ਹੈ ਨਾ, ਉਹਨੂੰ ਫੋਲੋ ਕਰਾਈਏ ਫਾਰਮਰਸ ਤੋਂ ਖੁਦ ਆਪ, ਖਾਸ ਕਰਕੇ ਨੌਜਵਾਨ ਸਾਥੀਆਂ ਤੋਂ। ਮੈਨੂੰ ਉਮੀਦ ਹੈ ਕਿ ਨੌਜਵਾਨ ਸਾਥੀ ਜਦੋਂ ਇਸ ਗੱਲ ਤੇ ਪਹਿਰਾ ਦਿੰਦੇ ਆ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਆ, ਤੇ ਉਹਨਾਂ ਨੂੰ ਦੇਖ ਕੇ ਹੋਰ ਨੌਜਵਾਨ ਝੁੰਡਾਂ ਦੇ ਝੁੰਡ ਉਹਨਾਂ ਨਾਲ ਜੁੜਦੇ ਆ।
ਬੜੀ ਵੱਡੀ ਗੱਲ ਹੈ ਕਿ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਯੂਨੀਵਰਸਿਟੀ ਦੀ ਪਹਿਲਾਂ ਵੀ ਰਹੀ ਹੈ ਕਿ ਜਿਹੜੇ ਕਿਸਾਨ ਨੇ ਉਹ ਪ੍ਰੋਡਕਟਸ ਬਣਾ ਕੇ ਅਖੀਰ ਵੇਚਣ। ਕੁਝ ਹੋਰ ਪ੍ਰੋਡਕਟਸ ਅਸੀਂ ਦਿਖਾ ਦਿੰਦੇ ਹਾਂ।
ਦੇਖੋ, ਖਾਸ ਕਰਕੇ ਜਿਹੜੀਆਂ ਜਿਹੜੀਆਂ ਜਿਣਸਾਂ ਜਾਂ ਜਿਹੜੀਆਂ ਵਸਤੂਆਂ ਆਰਗੇਨਾਈਜ਼ਡ ਹੈ, ਜਿੱਦਾਂ ਉਦਾਹਰਨ ਦੇ ਰੂਪ ਦੇ ਵਿੱਚ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਅਸੀਂ ਸਾਰੇ ਹੀ ਬੀ ਕੀਪਰਸ ਆ, ਉਹਨਾਂ ਨੂੰ ਸੰਗਠਿਤ ਕਰ ਲਿਆ। ਹੁਣ ਮੈਂ ਇੱਥੇ ਬੀ ਕੀਪਰਸ ਨੂੰ ਸੰਗਠਿਤ ਕਰਨ ਦੀ ਐਗਜ਼ਾਮਪਲ ਕਿਉਂ ਛੇੜੀ ਆ ਕਿ ਅਸੀਂ ਕਮੋਡਿਟੀ ਵਾਈਜ਼ ਜਿਹੜੇ ਸਾਡੇ ਪ੍ਰੋਡਿਊਸਰਸ ਆ, ਉਹਨਾਂ ਨੂੰ ਇਕੱਠੇ ਕਰ ਰਹੇ ਹਾਂ, ਕਿਉਂਕਿ ਜਦੋਂ ਕਮੋਡਿਟੀ ਵਾਈਜ਼ ਪ੍ਰੋਡਿਊਸਰ ਇਕੱਠੇ ਹੁੰਦੇ ਆ ਨਾ, ਤਾਂ ਸਾਡੀ ਜਿਹੜੀ ਆਹ ਵਿਸ਼ਾ ਜਿੱਤੇ ਆਪਾਂ ਗੱਲ ਕਰ ਰਹੇ ਹਾਂ, ਉਹ ਜ਼ਿਆਦਾ ਢੁਕਵਾਂ ਹੋ ਜਾਂਦਾ। ਜਿੱਦਾਂ ਫੋਰ ਐਗਜ਼ਾਮਪਲ, ਉਦਾਹਰਨ ਦੇ ਰੂਪ ਦੇ ਵਿੱਚ 1995 ਦੇ ਵਿੱਚ ਸਾਡੇ ਵਾਈਸ ਚਾਂਸਲਰ ਸਾਹਿਬ ਹੁੰਦੇ ਸੀਗੇ ਡਾਕਟਰ ਅਮਰਜੀਤ ਸਿੰਘ ਖਹਿਰਾ, ਉਹਨਾਂ ਨੇ ਇਹ ਬੂਟਾ ਲਗਾਇਆ ਸੀ ਜੀ। ਉਹਨਾਂ ਨੇ ਇਹ ਗੱਲ ਦੇ ਉੱਤੇ ਪਹਿਰਾ ਦਿੱਤਾ ਕਿ ਕਿਸੇ ਤਰੀਕੇ ਨਾਲ ਅਸੀਂ ਸਵੈ ਰੋਜ਼ਗਾਰ ਦਾ ਵਧਿਆ ਹੋਇਆ ਰੂਪ Punjab ਦੇ ਵਿੱਚ ਉਤਾਰੀਏ, ਲੋਕੀ ਸਵੈ ਰੋਜ਼ਗਾਰੀ ਬਣਨ, ਪਲੱਸ ਉਹ ਲੋਕਾਂ ਦੀ ਇੰਪਲੋਇਮੈਂਟ ਓਪਰਚੁਨਿਟੀਜ਼ ਜਨਰੇਟ ਕਰਨ। ਤਾਂ ਅਸੀਂ ਸਰਦਾਰ ਬਲਦੇਵ ਸਿੰਘ ਨਾਮ ਦੇ ਜ਼ਿਮੀਂਦਾਰ ਸੀ ਜੀ, ਸ਼ਹਿਦ ਉਤਪਾਦਨ ਦੇ ਖੇਤਰ ਦੇ ਵਿੱਚ ਨੰਬਰ 1 ਸੀ, ਲੰਡੇ ਪਿੰਡ ਆ ਜੀ ਦੁਰਾਹੇ ਦੇ ਵਿੱਚ, ਲੁਧਿਆਣਾ ਜ਼ਿਲ੍ਹਾ ਵਾ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਸ਼ਹਿਦ ਦੀ ਬ੍ਰਾਂਡਿੰਗ ਤੇ ਲੇਬਲਿੰਗ ਕੀਤੀ ਸੀ। ਸੋ ਕੁੱਲ ਮਿਲਾ ਕੇ ਅੱਜ ਮੈਂ ਇੱਥੇ ਇਹ ਦੱਸਣਾ ਚਾਹੂੰਗਾ ਕਿ ਉਹਨਾਂ ਦਾ ਲਾਇਆ ਹੋਇਆ ਬੂਟਾ ਡਾਕਟਰ ਅਮਰਜੀਤ ਸਿੰਘ ਖਹਿਰਾ ਦਾ ਜਿਹੜਾ ਕਿ ਸਰਦਾਰ ਬਲਦੇਵ ਸਿੰਘ ਨੇ ਉਸ ਲੀਹਾਂ ਨੂੰ ਫੜਿਆ, ਤਾਂ ਅੱਜ ਸਾਡੇ ਕੋਲੇ ਪ੍ਰੋਗਰੈਸਿਵ ਬੀ ਕੀਪਰਸ ਐਸੋਸੀਏਸ਼ਨ ਆ, Punjab ਖੇਤੀਬਾੜੀ ਯੂਨੀਵਰਸਿਟੀ ਦੇ ਬੈਨਰ ਦੇ ਤਹਿਤ 65 ਬ੍ਰਾਂਡ ਇੰਟਰੋਡਿਊਸ ਕਰ ਚੁੱਕੀ ਹੈ ਪ੍ਰੋਗਰੈਸਿਵ ਬੀ ਕੀਪਰਸ ਐਸੋਸੀਏਸ਼ਨ। ਜ਼ਿਮੀਂਦਾਰ ਇੱਕ ਦੂਜੇ ਨੂੰ ਦੇਖ ਕੇ ਸਿੱਖਦੇ ਆ। ਇੱਦਾਂ ਹੀ ਸਾਡੇ ਕੋਲ ਮਸ਼ਰੂਮ ਗਰੋਅਰਸ ਆ ਜਿਹੜੇ, ਉਹ ਇਕੱਠੇ ਆ। ਇੱਦਾਂ ਹੀ ਸਾਡੇ ਕੋਲੇ ਪਲਸਿਸ ਵਾਲਾ ਗਰੁੱਪ ਇਕੱਠਾ। ਇੱਦਾਂ ਹੀ ਸਾਡੇ ਕੋਲੇ ਜਿਨ੍ਹਾਂ ਨੇ ਐਗਰੀ ਬ੍ਰਾਂਡਸ ਬਣਾਇਆ ਨਾ ਜੀ, ਜਿਨ੍ਹਾਂ ਨੇ ਖੇਤੀ ਜਿਣਸ ਤੋਂ ਉਤਪਾਦ ਤਿਆਰ ਕਰਕੇ ਵਸਤੂਆਂ ਘੜੀਆਂ, ਉਹਨਾਂ ਦਾ ਵੀ ਸਾਡੇ ਕੋਲ ਇੱਕ ਗਰੁੱਪ ਆ, ਉਹਦਾ ਨਾਮ ਹੈ ਪੈਬ, Punjab ਐਗਰੀ ਬ੍ਰਾਂਡ। ਇੱਦਾਂ ਹੀ ਸਾਡੇ ਕੋਲੇ ਦਾਲਾਂ ਵਾਲਾ ਗਰੁੱਪ ਹੈ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਕਮੋਡਿਟੀ ਗਰੁੱਪ ਦੇ ਵਿੱਚ ਇਹ ਕੰਮ ਕਰਦੇ ਹਾਂ ਤਾਂ ਉਹਦੇ ਵਿੱਚ ਫੋਲੋਅਰ ਜ਼ਿਆਦਾ ਬਣਦੇ ਆ। ਜਿਹੜਾ ਤੁਹਾਡਾ ਸਵਾਲ ਸੀ ਕਿ ਨੌਜਵਾਨ ਇਹਨੂੰ ਫੋਲੋ ਕਰਦੇ ਆ ਕਿ ਨਹੀਂ ਕਰਦੇ, ਮੈਨੂੰ ਲੱਗਦਾ ਕਿ ਇਹ ਸਪੀਡ ਵੱਧ ਰਹੀ ਹੈ, ਪੇਸ ਜਿਹੜੀ ਹੈ ਇਸ ਪਾਸੇ ਨੂੰ ਉਹ ਜਾ ਰਹੇ ਆ, ਕਿਉਂਕਿ ਇਸ ਪਾਸੇ ਉਹਨਾਂ ਨੂੰ ਇੱਕ ਕਿਤੇ ਨਾ ਕਿਤੇ ਚਾਨਣ ਦਿਖਦਾ ਕਿ ਅਸੀਂ ਮੁਨਾਫੇ 'ਚ ਇਜ਼ਾਫਾ ਕਰ ਸਕਦੇ ਹਾਂ। ਨਾਲ ਅਸੀਂ ਖਪਤਕਾਰ ਦੀ ਜਦੋਂ ਉਹ ਪੂਰਤੀ ਕਰਦੇ ਹਾਂ ਨਾ ਜੀ ਜ਼ਰੂਰਤ ਦੀ, ਉਹਨਾਂ ਨੂੰ ਇੱਕ ਸੈਂਸ ਆਫ ਸੈਟਿਸਫੈਕਸ਼ਨ ਵੀ ਮਿਲਦੀ ਹੈ, ਕਿਉਂਕਿ ਜਦੋਂ ਤੁਸੀਂ ਆਪਣੇ ਖਪਤਕਾਰ ਨੂੰ ਸੈਟੀਸਫਾਈਡ ਦੇਖਦੇ ਹੋ ਨਾ, ਮੈਨੂੰ ਲੱਗਦਾ ਅਸੀਂ ਇਸ ਗੱਲ 'ਤੇ ਪਹਿਰਾ ਵੀ ਦਿੰਦੇ ਹਾਂ, ਮੰਡੀਕਰਨ ਦਾ ਇਹ ਨਿਚੋੜ ਵੀ ਹੈ ਕਿ ਜਦੋਂ ਤੁਹਾਡਾ ਖਪਤਕਾਰ ਖੁਸ਼ ਆ ਤਾਂ ਇੱਕ ਇਹ ਸੋਸਾਇਟਲ ਕਨਸੈਪਟ ਬਣਦਾ ਜਾ ਰਿਹਾ ਕਿ ਅਸੀਂ ਫੀਡ ਕਰਨਾ ਹੈ ਖਪਤਕਾਰ ਨੂੰ, ਅੱਛੀ ਜਿਣਸ ਫੀਡ ਕਰਨੀ ਹੈ, ਸਾਇੰਟੀਫਿਕ ਤਰੀਕੇ ਨਾਲ ਕਰਨੀ ਹੈ। ਅਸੀਂ ਮੁਨਾਫਾ ਨਹੀਂ ਜ਼ਿਆਦਾ ਕਮਾਉਣਾ, ਅਸੀਂ ਉਹਨਾਂ ਨੂੰ ਆਪਣੇ ਨਾਲ ਜੋੜਨਾ ਹੈ। ਜੋੜਾਂਗੇ ਤਾਂ ਜੀ ਮੁਨਾਫਾ ਤਾਂ ਆਪਣੇ ਆਪ ਹੈ। Societal gains first, automatically economic gains. ਅਸੀਂ ਆਪਣੇ ਜ਼ਿਮੀਂਦਾਰ ਨੂੰ ਹਮੇਸ਼ਾ ਹੀ ਇਹ ਸਿਖਾਉਂਦੇ ਹਾਂ, ਜੇ ਤੁਸੀਂ ਸਮਾਜ ਦੀ ਪੂਰਤੀ ਕਰੋਗੇ, ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾਓਗੇ, ਤਾਂ ਸਮਾਜ ਤੁਹਾਨੂੰ ਬੈਕ ਪੈਸਾ ਜਿਹੜਾ ਉਹ ਆਪਣੇ ਆਪ ਦਊਗਾ। ਔਰ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ, ਪਰ ਇਹ ਸਿਰਫ ਇੱਕ ਕਾਟੇਜ ਲੈਵਲ ਤੱਕ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਕਿਤੇ ਕਿਤੇ ਸਾਨੂੰ ਹੁਣ ਲੱਗਦਾ ਕਿ ਜਿਹੜੇ ਸਾਡੇ ਪੁਰਾਣੇ ਤਿਆਰ ਕੀਤੇ ਹੋਏ ਐਂਟਰਪ੍ਰੈਨਿਓਰਸ ਆ, ਉਹ ਸ਼ਾਇਦ ਸਕੇਲ ਅਪ ਇਸ਼ੂਜ਼ ਦੇ ਉੱਤੇ ਉਹਨਾਂ ਨੂੰ ਥੋੜ੍ਹੀ ਜਿਹੀ ਮਾਰ ਪੈ ਰਹੀ ਹੈ। ਜਿੱਦਾਂ ਉਦਾਹਰਨ ਦੇ ਰੂਪ ਦੇ ਵਿੱਚ ਸਰਦਾਰ ਕੁਸ਼ਲ ਸਿੰਘ, ਜਿਹੜੇ ਸੱਲੋਪੁਰ ਪਿੰਡ ਦੇ ਥਰਡ ਜਨਰੇਸ਼ਨ ਕੇਨ ਗਰੋਵਰ ਆ, ਸ਼ੂਗਰ ਕੇਨ ਗਰੋਵਰਸ ਆ, ਅਸੀਂ ਹੁਣੇ ਹੀ ਪਿੱਛੇ ਜਿਹੇ ਉਹਨਾਂ ਦਾ ਮਾਰਕਫੈਡ ਨਾਲ ਟਾਈ ਅਪ ਕਰਾਇਆ ਕਿ ਆਪਣਾ ਥੋੜ੍ਹਾ ਜਿਹਾ ਗੁੜ ਜਿੱਦਾਂ ਮਾਰਕਫੈਡ ਚਾਹੁੰਦੀ ਹੈ, ਕਿਉਂਕਿ ਉਹ ਵੀ ਸਾਡੇ ਖਪਤਕਾਰ ਆ, ਜਿੱਦਾਂ ਮਾਰਕਫੈਡ ਚਾਹੁੰਦੀ ਆ ਉੱਦਾਂ ਹੀ ਉਹਨਾਂ ਨੂੰ ਉਹ ਗੁੜ ਮੁਹੱਈਆ ਕਰਾਉਣ, ਤਾਂ ਜੋ ਮਾਰਕਫੈਡ ਆਪਣੇ ਬ੍ਰਾਂਡ ਥੱਲੇ ਉਹ ਗੁੜ ਵੇਚ ਸਕੇ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਸੋ ਇਹ ਬੜੀ ਲਾਜ਼ਮੀ ਹੈ ਕਿ ਇਸ ਚੀਜ਼ ਨੂੰ ਸਮਝਿਆ ਜਾਵੇ ਕਿ ਪਹਿਲਾਂ ਜੋ ਕਿਸਾਨ ਮਾਰਕੀਟਿੰਗ ਦੇ ਵੱਲ ਨਹੀਂ ਜਾ ਰਿਹਾ ਸੀ, ਸਟ੍ਰੈਟਜੀਜ਼ ਨਹੀਂ ਬਣਾ ਪਾ ਰਿਹਾ ਸੀ, ਕਿਸਾਨ ਅਕਸਰ ਇਹ ਕਿਹਾ ਜਾਂਦਾ ਸੀ ਕਿ ਕਿਸਾਨ ਨੂੰ ਇਹਨਾਂ ਚੀਜ਼ਾਂ ਦੀ ਸਮਝ ਨਹੀਂ, ਕਿਸਾਨ ਵਪਾਰੀ ਨਹੀਂ ਹੈ, ਜ਼ਿਮੀਂਦਾਰ ਵਪਾਰੀ ਨਹੀਂ ਹੈ। ਹੁਣ ਵਪਾਰ ਨੂੰ ਅਪਣਾਉਣਾ ਪੈਣਾ ਹੈ। ਖੇਤੀ ਦੇ ਨਾਲ ਨਾਲ ਤੁਹਾਨੂੰ ਮਾਰਕੀਟਿੰਗ ਵੀ ਕਰਨੀ ਪਊਗੀ, ਕਿਉਂਕਿ ਵਿਚੋਲੀਏ ਵੱਧ ਪੈਸਾ ਲੈ ਜਾਂਦੇ ਸੀ। ਉਹ ਪੈਸਾ ਤੁਹਾਡੇ ਹੱਕ ਦਾ ਸੀ, ਤੁਹਾਡੀ ਜੇਬ 'ਚ ਜਾਣਾ ਚਾਹੀਦਾ ਸੀ ਔਰ ਉਹਦਾ ਰਾਹ ਇਹੀ ਹੈ, ਮੰਡੀਕਰਨ ਉਹਦਾ ਰਾਹ ਹੈ। ਸਰਕਾਰਾਂ ਨੇ ਨਹੀਂ ਆਮ ਪ੍ਰੋਡਕਟਸ ਦੀ ਮੰਡੀਕਰਨ ਕੀਤੀ ਤਾਂ ਤੁਸੀਂ ਆਪ ਇਹਨੂੰ ਚੂਜ਼ ਕਰ ਸਕਦੇ ਹੋ, ਹੰਬਲਾ ਮਾਰ ਸਕਦੇ ਹੋ, ਯੂਨੀਵਰਸਿਟੀ ਤੁਹਾਡਾ ਸਾਥ ਦੇ ਸਕਦੀ ਹੈ। Canada ਜਾਂ ਆਸਟ੍ਰੇਲੀਆ ਜਾਣਾ ਕੱਲਾ ਤੇ ਆਖਰੀ ਰਾਹ ਨਹੀਂ ਬਚਦਾ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, Daily Post ludhiana।